ਸਰਬੰਸਦਾਨੀਆਂ ਕੌਮ ਤੇਰੀ ਅਹਿਸਾਨ ਤੇਰੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਦੀ ਇਸ ਸਰਦਾਰ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਖਾਲਸਾ ਕਾਲਜ ਦੀ ਹੈ। ਵਿਸਾਖੀ ਮੌਕੇ ਤੇ ਸਟੇਜ ਉੱਪਰ ਰੰਗਾ ਰੰਗ ਪ੍ਰੋਗਰਾਮ ਕੀਤੇ ਗਏ, ਜਿੱਥੇ ਕਿ ਇਹਨਾਂ ਭਰਾਵਾਂ ਨੇ ਭੰਗੜਾ ਗਰੁੱਪ ਜੁਆਇਨ ਕੀਤਾ। ਇਹ ਵੀਰ ਆਪਣਾ ਸਟੇਜ ਦੇ ਉੱਪਰ ਪਰਫਾਰਮੈਂਸ ਕਰ ਰਹੇ ਸੀ। ਜੋ ਤੁਸੀਂ ਵਿਚਾਲੇ ਸਟੇਜ ਦੇ ਉੱਪਰ ਨੱਚ ਰਿਹਾ ਸਰਦਾਰ ਮੁੰਡਾ ਦੇਖ ਰਹੇ ਹੋ, ਉਸ ਵੀਰ ਦੀ ਅਚਾਨਕ ਪੱਗ ਢਿੱਲੀ ਹੋ ਗਈ, ਜੋ ਕਿ ਉਸ ਨੇ ਮੌਕੇ ਤੇ ਹੀ ਆਪਣੀ ਦਸਤਾਰ ਨੂੰ ਆਪਣੇ ਪੈਰਾਂ ਦੇ ਮੂਹਰੇ ਰੱਖ ਦਿੱਤਾ, ਯਾਨੀ ਕਿ ਸਟੇਜ ਦੇ ਉੱਪਰ ਰੱਖ ਦਿੱਤੀ ਅਤੇ ਉਸ ਨੇ ਆਪਣੇ ਭੰਗੜੇ ਦਾ ਰੋਮਾਂਸ ਬਰਕਰਾਰ ਰੱਖਿਆ। ਬਹੁਤ ਹੀ ਜ਼ਿਆਦਾ ਪਬਲਿਕ ਨੇ ਇਸ ਵੀਰ ਨਾਲ ਨਫ਼ਰਤ ਕੀਤੀ। ਹਾਲਾਂਕਿ ਇਸ ਵੀਰ ਨੇ ਮਾਫੀ ਗੁਰੂ ਘਰ ਵਿੱਚ ਜਾ ਕੇ ਮੰਗ ਲਈ ਹੈ, ਕਿਹਾ ਕਿ ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਮੇਰੇ ਕੋਲੋਂ ਜੋ ਵੀ ਹੋਇਆ ਹੈ ਬਹੁਤ ਹੀ ਬੁਰਾ ਹੋਇਆ ਹੈ, ਵਾਹਿਗੁਰੂ ਜੀ ਮੈਨੂੰ ਸੁਮੱਤ ਬਖਸ਼ੋ ਜੀ। ਬਾਕੀ ਤੁਸੀਂ ਵੀ ਆਪਣੇ ਵਿਚਾਰ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ, ਜੋ ਵੀ ਇਸ ਵੀਰ ਨੇ ਕੀਤਾ ਹੈ ਕੰਮ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।